Khabar ਧੂਰੀ ਤੋਂ ਹੈ, ਜਿੱਥੇ ਦੇ ਨਜ਼ਦੀਕੀ ਪਿੰਡ ਬਮਾਲ ਵਿੱਚ ਨਹਿਰੀ ਪਾਣੀ ਨਾਲ ਖੇਤਾਂ ਨੂੰ ਸਿਚਾਈ ਕਰਨ ਦੇ ਲਈ ਪਾਈਪਲਾਈਨ ਵਿਛਾਈ ਜਾ ਰਹੀ ਹੈ। ਇਸ ਮੌਕੇ ਕਿਸਾਨ ਕਾਫੀ ਖੁਸ਼ ਹਨ ਅਤੇ ਉਹ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਇਸ ਦੀ ਮੰਗ ਕਰ ਰਹੇ ਸਨ, ਪਰ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਹਲਕੇ ਵਿੱਚ ਨਹਿਰੀ ਪਾਣੀ ਨਾਲ ਸਿਚਾਈ ਦੇ ਲਈ ਪਾਈਪਾਂ ਦਾ ਜਾਲ ਵਿਛਾਇਆ ਹੈ, ਜਿਸ ਦੇ ਲਈ ਉਹ ਮੁੱਖ ਮੰਤਰੀ ਦਾ ਧੰਨਵਾਦ ਕਰ ਰਹੇ ਹਨ।
ਬਹੁਤ ਧੰਨਵਾਦ ਸੀਐਮ ਭਗਵੰਤ ਮਾਨ ਜੀ ਦਾ। ਬਹੁਤ ਕਿਸਮਤ ਦੀ ਗੱਲ ਹੈ ਸਾਡੇ ਪਿੰਡ ਲਈ, ਸਾਡੇ ਹਲਕੇ ਲਈ, ਧੂਰੀ ਹਲਕੇ ਲਈ ਕਿ ਸਾਨੂੰ ਮੁੱਖ ਮੰਤਰੀ ਮਿਲੇ ਨੇ। ਬਹੁਤ ਚਿਰਾਂ ਤੋਂ ਸਾਨੂੰ ਉਡੀਕ ਸੀ, ਕਦੇ ਪਤਾ ਵੀ ਨਹੀਂ ਸੀ ਵੀ ਇਹ ਕੰਮ ਹੋ ਜਾਊਗਾ। ਸਾਡੇ 287 ਏਕੜ ਏਰੀਏ ਨੂੰ ਪਾਣੀ ਲੱਗ ਚੁੱਕਿਆ ਤੇ ਹਾਲੇ ਹੋਰ ਕਾਰਵਾਈ ਚੱਲ ਰਹੀ ਹੈ।
ਇਹ ਪਹਿਲੀਆਂ ਸਰਕਾਰਾਂ ਵੇਲੇ ਵੀ ਡਿਮਾਂਡ ਕੀਤੀ ਸੀ?
ਡਿਮਾਂਡ ਬਹੁਤ ਵਾਰੀ ਕੀਤੀ ਸੀਗੀ, ਕਾਂਗਰਸ ਵੇਲੇ ਵੀ ਕੀਤੀ ਸੀ, ਪਹਿਲਾਂ ਵੀ ਕੀਤੀ ਸੀ, ਪਰ ਕਿਸੇ ਨੇ ਦੋ ਚਾਰ ਗੱਲਾਂ ਕਹਿਣ ਤੋਂ ਇਲਾਵਾ ਕੋਈ ਕੁਛ ਨਹੀਂ ਕੀਤਾ।
ਕਿੰਨਾ ਕੁ ਫਾਇਦਾ ਹੋਊ ਇਹਦੇ ਨਾਲ?
ਬਹੁਤ ਫਾਇਦਾ ਹੋਊਗਾ ਜੀ। ਆ ਕਿਸਾਨ ਖੜੀ ਨੇ, ਹਲੇ ਪਾਣੀ ਤਾਂ ਚੱਲਣਾ ਹੈ, ਸ਼ੁਰੂਆਤ ਹੋਈ ਹੈਗੀ, ਚਿਹਰਿਆਂ ਤੇ ਨੂਰ ਆ ਗਿਆ ਉਹਨਾਂ ਦੇ ਵੀ ਕੁਦਰਤੀ ਪਾਣੀ ਕੁਦਰਤੀ ਸੋਮਿਆਂ ਤੋਂ ਆਊਗਾ ਤੇ ਖੁਸ਼ਹਾਲੀ ਲੈ ਕੇ ਆਊਗਾ।
ਜਿਵੇਂ ਧਰਤੀ ਹੇਠਲਾ ਪਾਣੀ ਖਤਮ ਹੁੰਦਾ ਜਾ ਰਿਹਾ, ਇਹਦੇ ਨਾਲ ਉਹਦਾ ਕਿੰਨਾ ਕੁ ਫਰਕ ਪਊਗਾ?
ਬਹੁਤ ਜ਼ਿਆਦਾ ਫਰਕ ਪਊਗਾ ਜੀ। ਧਰਤੀ 'ਚ ਹਰ ਹਰ ਰੋਜ਼ ਪਾਣੀ ਥੱਲੋਂ ਨਿਕਲਦਾ ਹੈਗਾ। ਜਦੋਂ ਇਹ ਆਪਾਂ ਕੁਦਰਤੀ ਸੋਮਿਆਂ 'ਚੋਂ ਪਾਣੀ ਆਊਗਾ, ਪਾਣੀ ਲੱਗੂਗਾ ਜੀ, ਤਾਂ ਫਿਰ ਧਰਤੀ 'ਚੋਂ ਕਾਹਦੇ ਲਈ ਕੱਢਣਾ ਹੈ? ਬਹੁਤ ਜ਼ਿਆਦਾ ਫਰਕ ਪਊਗਾ ਉਸ ਚੀਜ਼ ਨੂੰ।
ਮੁੱਖ ਮੰਤਰੀ ਦਾ ਵੀ ਇੱਕ ਵਾਅਦਾ ਸੀ, ਜਿਵੇਂ ਕਹਿੰਦੇ ਸੀ ਮੋਟਰਾਂ ਦੇ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕਰਦੇ ਸੀ।
ਮੁੱਖ ਮੰਤਰੀ ਸਾਹਿਬ ਨੇ ਜੋ ਕਿਹਾ ਉਹ ਕੀਤਾ। ਥੋੜ੍ਹਾ ਬਹੁਤਾ ਸਾਨੂੰ ਜਿਹੜੇ ਪਿੰਡਾਂ ਦੇ ਲੋਕਾਂ ਨੂੰ ਲੱਗਦਾ ਸੀ ਵੀ ਕਹਿੰਦੇ ਕਹਿੰਦੇ ਨੇ, ਬਹੁਤ ਕੰਮ ਉਹਨਾਂ ਨੇ ਬਿਨਾਂ ਕਹੇ ਵੀ ਕਰਤੇ, ਪਰ ਆ ਪਾਣੀ ਵਾਲਾ ਵਾਅਦਾ ਪੂਰਾ ਕਰਤਾ। ਬਹੁਤ ਖੁਸ਼ੀ ਦੀ ਗੱਲ ਹੈ, ਖੁਸ਼ੀ ਦੀ ਖਬਰ ਹੈ। ਬਹੁਤ ਧੰਨਵਾਦ ਹੈ ਸੀਐਮ ਸਾਹਿਬ ਦੇ।
ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਬਮਾਲ ਨਗਰ ਲਈ, ਜਿਹੜਾ ਸਾਨੂੰ ਮੋਗਾ ਮਨਜ਼ੂਰ ਹੋਇਆ ਹੈ, ਅਸੀਂ ਉਹਦੀਆਂ ਪਾਈਪਲਾਈਨਾਂ ਪਾਉਣੀਆਂ ਸ਼ੁਰੂ ਕੀਤੀਆਂ ਨੇ। ਮੰਨ ਲਓ 40-42 ਸਾਲ ਦੀ ਉਮਰ ਹੋ ਗਈ, ਸਾਨੂੰ ਨਹਿਰੀ ਪਾਣੀ ਅਸੀਂ ਪਿੰਡ 'ਚ ਕਦੇ ਨਹੀਂ ਸੁਣਿਆ ਸੀ। ਅਸੀਂ ਬਹੁਤ ਸਾਰੀਆਂ ਡਿਮਾਂਡਾਂ ਕਈ ਸਰਕਾਰਾਂ ਤੋਂ ਕੀਤੀਆਂ, ਪਰ ਅਸੀਂ ਜਦੋਂ ਇਹ ਮੰਗ ਕੀਤੀ ਤਾਂ ਪਹਿਲ ਦੇ ਆਧਾਰ ਤੇ ਸਾਡਾ ਇਹ ਕੰਮ ਕੀਤਾ ਗਿਆ। ਅੱਜ ਸਾਡੇ ਲਈ ਮੰਨ ਲਓ ਵਿਆਹ ਜਿੰਨਾ ਚਾਅ ਆ ਸਾਡੇ ਕਿਸਾਨਾਂ ਨੂੰ, ਆਪ ਹੀ ਲੱਗੇ ਪਏ ਨੇ, ਆਪ ਮੁਹਾਰੇ ਜੋ ਪਾਈਪਲਾਈਨਾਂ ਪਾ ਕੇ ਖਾਲ ਬਣਾਉਣ ਲੱਗੇ ਪਏ।